ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਸਵੇਰ ਦਾ, ਛੇ ਵੱਜ ਗਏ ਨੇ। ਰਾਤ ਸਾਡੇ ਦੀਵਾਨ ਸੀਗੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਤੇ ਇਹਨਾਂ ਦੇ ਸ਼ਹੀਦੀ ਦਿਹਾੜੇ ਮਨਾਏ ਗਏ ਨੇ ਤੇ ਤੀ ਤਿੰਨ ਦੀਵਾਨ ਸੀ, ਲਾਸਟ ਭੋਗ ਪਾਏ ਗਏ ਨੇ ਦੀਵਾਨਾਂ ਦੇ। ਤੇ ਬਸ ਪਹਿਲਾਂ ਵਿਆਹ ਦੇ ਬਲੌਗ ਚੱਲੀ ਗਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਿਆਹ ਦੇ ਬਲੌਗਾਂ ਨੂੰ ਬਹੁਤ ਹੀ ਸਾਰਾ ਪਿਆਰ ਦਿੱਤਾ ਹੈਗਾ। ਤੇ ਅੱਜ ਆਪਣੇ ਜਿਹੜੀ ਬੀਬੀ ਦੀ ਭਤੀਜੀ ਸਾਹਮਣੇ ਘਰ ਵਾਲਿਆਂ ਦੇ ਆ, ਹੁਣ ਉਹਦਾ ਮੈਂ ਧਾਰਾਂ ਕੱਢ ਕੇ ਆਈ ਹਾਂ। ਅੱਜ ਉੱਠਣ ਨੂੰ ਵੀ ਲੇਟ ਹੋ ਗਏ, ਰਾਤ ਬਾਰਾਂ ਇੱਕ ਵੱਜ ਗਿਆ ਪੈਂਦਿਆਂ ਨੂੰ। ਤੇ ਉਹਨਾਂ ਦਾ ਬੇਟਾ ਸਾਢੇ ਚਾਰ ਪੌਣੇ ਪੰਜ ਸਾਲਾਂ ਬਾਅਦ ਕੈਨੇਡਾ ਤੋਂ ਘਰ ਪਹੁੰਚਿਆ, ਵਾਹਿਗੁਰੂ ਦੀ ਕਿਰਪਾ ਨਾਲ ਪੱਕਾ ਹੋ ਕੇ ਪਹੁੰਚਿਆਗਾ। ਤੇ ਉਹ ਹੁਣ ਆ ਗਿਆ ਤੇ ਅਸੀਂ ਜਾਂਦੇ ਹਾਂ। ਭੈਣ ਫੋਨ ਕਰੀ ਜਾਂਦੀ ਹੈਗੀ ਹਨਾ, ਤੇ ਪਰ ਸਾਥ ਜਾਣਗੇ ਜੀ, ਉੱਠਣ ਨੂੰ ਲੇਟ ਹੋ ਗਏ। ਤੇ ਹਜੇ ਚਾਹ ਬਣਾਉਣੀ ਆ, ਅਸੀਂ ਉੱਠ ਕੇ ਧਾਰਾਂ ਧੂਰਾਂ ਕੱਢੀਆਂ ਨੇ, ਸਰਦਾਰ ਜੀ ਨਹਾਤੇ ਨੇਗੇ। ਤੇ ਆਪਾਂ ਚੱਲਦੇ ਆਂ ਜੀ, ਦਿਖਾਉਣੇ ਆ, ਮਿਲਾਉਣੇ ਆ ਭੈਣ ਦੇ ਬੇਟੇ ਨਾਲ ਤੁਹਾਨੂੰ। ਊਂ ਤਾਂ ਆਪਾਂ ਉਹਨਾਂ ਦੀ ਵੀਡੀਓ ਸ਼ੇਅਰ ਕਰੀ ਸੀ ਜਦੋਂ ਕੈਨੇਡਾ ਗਏ ਸੀ, ਲੋਕਡਾਊਨ 'ਚ ਗਏ ਸੀਗੇ ਉਹ, ਤੇ ਲੋਕਡਾਊਨ ਤੋਂ ਬਾਹਰ ਖੁੱਲੇ ਤੋਂ, ਤੇ ਉਹਨਾਂ ਦੀ ਪੜ੍ਹਾਈ ਤਾਂ ਪੂਰੀ ਹੋ ਗਈ ਸੀ ਲੋਕਡਾਊਨ 'ਚ, ਆਨਲਾਈਨ ਪੜ੍ਹਾਈ ਹੋ ਗਈ ਸੀ। ਤੇ ਅੱਜ ਉਹ ਆਏ ਨੇਗੇ, ਪੈਂਪੀ ਆਇਆਗਾ। ਤੇ ਕਈ ਦਿਨ ਹੋ ਗਏ ਭੈਣ ਨੂੰ ਭੱਜੀ ਫਿਰਦੀ ਦੀ ਧਰਤੀ ਤੇ ਪੱਬ ਨਹੀਂ ਸੀ ਲੱਗਦਾ, ਕਿਉਂਕਿ ਜਦੋਂ ਹੁਣ ਇੰਨੇ ਸਾਲਾਂ ਬਾਅਦ ਪੁੱਤ ਹੈ, ਚਾਹੇ ਧੀ ਹੈ, ਚਾਹੇ ਨੂੰਹ ਹੈ, ਚਾਹੇ ਪਰਿਵਾਰ ਦਾ ਕੋਈ ਵੀ ਮੈਂਬਰ ਹੈ, ਤੇ ਬਾਕੀ ਪਰਿਵਾਰ ਨੂੰ ਬਹੁਤ ਹੀ ਚਾਅ ਚੜ੍ਹਦਾ ਹੈਗਾ ਵੀ ਸਾਡੇ ਇੰਨੇ ਸਾਲਾਂ ਬਾਅਦ ਸਾਡਾ ਮੈਂਬਰ ਘਰੇ ਆਊਗਾ। ਤੇ ਭੈਣ ਕਈ ਦਿਨ ਹੋ ਗਏ ਸੀ ਤਿਆਰੀ ਕਰਦੀ ਨੂੰ। ਚਲੋ ਜੀ, ਆਪਾਂ ਜਾ ਕੇ ਮਿਲਦੇ ਹਾਂ ਤੇ ਤੁਹਾਨੂੰ ਮਿਲਾਉਣੇ ਆਂਗੇ। ਸੁਖਮਨ ਹੋਰੀਆਂ ਪਈਆਂ ਨੇ ਹੈਗੇ ਹਜੇ, ਤੇ ਮੈਂ ਤੇ ਸਰਦਾਰ ਜੀ ਜਾਂਦੇ ਆਂਗੇ। ਚੱਲੀਏ? ਤੇ ਸਰਦਾਰ ਜੀ ਪਰਨਾ ਬੰਨ੍ਹਦੇ ਨੇ। ਤੇ ਆਪਾਂ ਬਹੁਤ ਬਹੁਤ ਦਿਨ ਹੋ ਗਏ ਵਿਆਹ ਦੇ ਬਲੌਗ ਚੱਲੀ ਜਾਂਦੇ ਸੀ, ਆਪਣੇ ਆਪਾਂ ਨੇ ਨਾਲ ਗੱਲਬਾਤ ਵੀ ਨਹੀਂ ਕੀਤੀ ਤੁਹਾਡੇ ਨਾਲ ਕੋਈ। ਆਪਾਂ ਹੁਣ ਘਰ ਦੇ ਬਲੌਗ ਪਾਵਾਂਗੇ ਤੇ ਗੱਲਾਂ ਬਾਤਾਂ ਆਪਣੀਆਂ ਪਹਿਲਾਂ ਵਾਂਗੂ ਉਸ ਤਰ੍ਹਾਂ ਜਾਰੀ ਸੀ। ਭੈਣਾਂ ਦਾ ਮਨ ਅੱਕ ਗਿਆ ਬਲੌਗਾਂ ਤੋਂ, ਕਹਿੰਦੇ ਭੈਣਾਂ ਕਹਿੰਦੀਆਂ ਘਰ ਦੇ ਬਲੌਗ ਪਾਓ ਭੈਣੇ। ਬਸ ਭੈਣੇ, ਹੁਣ ਆਪਣੇ ਘਰ ਦੇ ਬਲੌਗ ਹੀ ਚੱਲਣਗੇ। ਵਾਹਿਗੁਰੂ ਹਨਾ ਤੰਦਰੁਸਤੀ ਰੱਖੇ, ਅਸੀਂ ਬਣਾਉਂਦੇ ਰਹੀਏ, ਤੁਸੀਂ ਦੇਖਦੇ ਰਹੋ, ਤੁਸੀਂ ਪਿਆਰ ਦਿੰਦੇ ਰਹੋ। ਸੋਨੂੰ ਵੀ ਤੰਦਰੁਸਤੀ ਰੱਖੇ ਰੱਬ, ਦੇਖਣ ਵਾਲਿਆਂ ਨੂੰ ਤੇ ਬਣਾਉਣ ਵਾਲਿਆਂ ਨੂੰ। ਚਲੋ ਜੀ, ਆਪਾਂ ਚੱਲਦੇ ਹਾਂ ਪਰਿਵਾਰ ਨਾਲ ਘਰੇ ਜਾ ਕੇ ਮਿਲਾਉਣੇ ਆਂਗੇ। ਪਰਿਵਾਰ ਨੂੰ ਤੁਸੀਂ ਜਾਣਦੇ ਹੋ, ਤਿੰਨ ਮੈਂਬਰ ਨੇ ਘਰ 'ਚ, ਭੈਣ ਤੇ ਬਾਬਾ ਜੀ, ਸਾਡੇ ਬਾਬਾ ਜੀ ਲੱਗਦੇ ਨੇਗੇ, ਤੇ ਬੇਟਾ ਇੱਕ, ਤੇ ਉਹ ਬਸ ਆ ਗਿਆ ਤੇ ਬਸ ਹੁਣ ਮਿਲੂਗਾ, ਰਹੂਗਾ ਮਹੀਨਾ ਵੀਹ ਦਿਨ, ਜਿੰਨੇ ਦਿਨ ਵੀ ਹਨਾ ਆਇਆਗਾ। ਚਲੋ ਬੱਚਾ ਬਹੁਤ ਹੀ ਪਿਆਰ ਵਾਲਾ, ਗੁਰਸਿੱਖ ਪਰਿਵਾਰ ਆ ਸਾਰਾ, ਤੇ ਮਿਲਾਉਣਾ ਤੁਹਾਨੂੰ, ਤੁਸੀਂ ਜਾਣਦੇ ਹੋ। ਚਲੋ ਆਪਾਂ ਫੇਰ ਮਿਲਦੇ ਹਾਂ ਜੀ।
ਲਓ ਭਾਈ, ਆ ਗਏ ਸਾਰੇ ਇਕੱਠੇ ਹੋਏ ਖੜੇ ਨੇ।
ਆਪਣੇ ਵਾਲਾ ਵੀ ਖਰਾਬ ਹੋ ਗਿਆ, ਟੂਬ ਜੀ ਮੁੜ ਕੇ ਚੜਾਈ ਹੋਈ ਨਹੀਂ ਹੈਗੀ। ਲੈ ਮੈਨੂੰ ਪਲੇਟ ਫੜ, ਐ ਖੁਸ਼ੀ ਇੰਨੀ ਹੁੰਦੀ ਆ।
ਹਾਂਜੀ, ਲਿਆਓ ਜੀ, ਲਿਆਓ।
ਮੁੰਡਾ ਹੈ।
ਹਾਂ।
ਹੁਣ ਆਉਂਦਾ ਹੈ।
ਹੂੰ।
ਚਾਨਣ ਚ ਹੋ ਜਾਓ, ਚਾਨਣ ਚ ਹੋ ਜਾਓ, ਚਾਨਣ।
ਆਪਾਂ ਅੰਦਰ ਹੀ ਲਾ ਲਾਂਗੇ ਗੱਡੀ। ਹਾਂਜੀ ਹਾਂਜੀ।
ਕੀ ਹਾਲ ਹੈ?
ਉਹ ਜਵਾਕਾਂ ਨੂੰ ਲਾ ਲਓ।
ਗੱਡੀ ਉੱਤੀ ਲਾ ਲੈਂਦੇ ਆ, ਅੰਦਰ ਹੀ ਲਾ ਲਾਂ ਗੱਡੀ ਪੁੱਤ। ਲੈ ਲੈ, ਮੁੰਡਾ ਦਾ ਮੂੰਹ ਮਿੱਠਾ ਕਰਾਓ। ਕਿੱਥੇ ਤੂੰ?
ਨਾ ਨਾ, ਉਹ ਮੋਹਿਤ ਨੂੰ ਆ ਜਾ, ਉਰੀ ਆ ਲੈ।
ਇੱਧਰ ਆ ਬਈ,
ਮੋਹਿਤ ਨੂੰ ਵੀ ਮਿਲੋ ਆਪਣੇ ਉਦੋਂ ਵੀ ਆਇਆ।
ਖਾ ਲੈ, ਖਾ ਲੈ।
ਆਪਾਂ ਤਾਂ ਚਾਨਣ ਚ ਹੋ ਜਾਂਦੇ ਹਾਏ ਲੱਸੀ ਲੱਸੀ ਹੋਏ ਤੇ ਮੋਏ।
ਓਏ, ਹੁਣ ਪਨੀਰੀ ਕਰਦੀ।
ਅੰਦਰ ਹੀ ਲਾਉਣਾ ਪੁੱਤ। ਚਲੋ ਬਈ ਅੰਦਰ ਸਾਰੇ ਚਾਹਾਂ ਚੂਹਾਂ ਪੀਓ। ਚੱਲ ਕਰੋ ਅੰਦਰ, ਅੰਦਰ ਹੀ ਵਗ ਜਾ, ਮੈਂ ਬਾਈ ਦੀ ਗੱਡੀ ਲਵਾ ਲਿਆ। ਦੇਖ ਲਓ ਭਾਈ ਕੋਠੀ ਤੇਰੀ ਪੈਂਤੀ। ਪਹਿਲਾਂ ਇੱਧਰ ਹੀ ਆ ਜਾ ਪੁੱਤ। ਇੱਥੋਂ ਬਲੌਕ
ਮੈਂ ਲੈਣ ਜਾਊਂ, ਇਹ ਫਿਰ ਹੌਲੀ ਗੱਡੀ ਤੋਰਦੇ ਨੇ ਤੇ ਉਹ ਮੁੰਡਾ ਕਹਿੰਦਾ ਮੈਂ ਕਾਪੀ ਲੈ ਕੇ ਜਾਊਂ। ਆਹ ਮੁੰਡਾ ਜਿਹੜਾ ਪੱਗ ਇਹਨਾਂ ਦਾ ਦੋਸਤ ਹੈ।
ਵੱਢ ਨਾ ਲਵੇ ਕਿਤੇ ਪੈਂਪੀ ਨੂੰ, ਮੂੰਹ ਤਾਂ ਵੀਡੀਓ ਕਾਲ ਤੇ ਉਹ ਕਰਦਾ ਹੈ ਨਾ।
ਪੈਂਪੀ ਨੂੰ ਨਹੀਂ ਕੱਢ ਆ, ਲਾਈਟ ਲਾਉਣੀ ਭੁੱਲ ਗਏ।
ਲਾ ਲਾ ਫਿਰ।
ਕੈਨੇਡੀਅਨ ਪਸੰਦ ਨਹੀਂ ਆਇਆ ਤੈਨੂੰ? ਆ ਜਾਓ ਪੁੱਤ।
ਹੋਰ ਭੁੱਲ ਗਈ ਕਹਿੰਦੀ।
ਆ ਪੁੱਤ, ਅੰਦਰ ਹੀ ਆ ਜਾਓ। ਆ ਤੁਹਾਡੀ ਵੀਡੀਓ ਬਣਾ।
ਆਜੋ ਆਜੋ, ਸਾਰੇ ਆਜੋ, ਆਜੋ ਸਵਰਨ, ਤੁਸੀਂ ਵੀ ਆਜੋ।
ਚਾਹ ਪੀ ਕੇ ਤੇ ਮੂੰਹ ਮਿੱਠਾ ਕਰਕੇ ਲਿਆਏ ਹੁਣ, ਐ ਨਾ ਜਾਇਓ। ਖਵਾ ਖਵਾ ਖਾਸਾ ਕੱਢਿਆ ਤੁਹਾਡੇ ਵਾਸਤੇ। ਚਾਹ ਪੀ ਕੇ ਗਿਆਨ, ਚਾਹ ਪੀ ਦੀ ਵਾਲਾ।
ਕਰਾਂ ਚਾਹ ਮੈਂ?
ਨਾ ਕੋਈ ਨਾ, ਕੁਲਵਿੰਦਰ ਬਣਾ ਲੈਂਦੇ ਆ। ਜਾਓ ਤੁਸੀਂ ਅੰਦਰ ਹੀ ਆ ਜਾਓ। ਨਾ ਕੋਈ ਨਾ, ਮੈਂ ਮਰਦੇ ਕਲ ਕਲਵਿੰਦਰ ਚਾਹ ਚੂਹ ਪਾਣੀ ਦੇ
ਹੋਰ ਭਾਈ ਸਾਫ ਵਧੀਆ ਰਿਹਾ।
ਹਾਂਜੀ
ਲੋ ਲੋ ਲੋ, ਇਹਦਾ ਦਾਣਾ ਮਿੱਠਾ ਪਾਣੀ।
ਇੱਕ ਵਜੇ ਉਤਰਿਆ ਇੱਕ ਰਾਤ।
ਅਹ ਪੌਣੇ ਇੱਕ ਬਾਰਾਂ ਦਾ ਸੀ।
ਅੱਛਾ।
ਹਾਂ, ਫਿਰ ਰਾਤ ਨੂੰ ਵੀ ਆਏ ਹੌਲੀ ਹੌਲੀ ਤੇ ਇੱਕ ਥਾਂ ਤੇ ਇੱਕ ਮੁੰਡੇ ਨੂੰ ਹੋਰ ਉਤਾਰ ਲਿਆ ਸੀ, ਫਿਰ ਉੱਥੇ ਟਾਈਮ।
ਹਾਂ, ਹੌਲੀ ਆਏ। ਸਾਰੇ ਇਕੱਠੇ ਆ ਗਏ ਹੁਣ?
ਹਾਂ ਹਾਂ, ਚਾਰੇ ਇਕੱਠੇ ਆਏ।
ਅੱਛਾ।
ਹੋਰ ਬਾਈ ਨਹੀਂ ਆਇਆ?
ਉਹ ਆਊਗਾ ਗੁਰਦੁਆਰੇ ਵਗ ਗਏ, ਇਹਨਾਂ ਨੂੰ ਸੱਤ ਵਜੇ ਦਾ ਟਾਈਮ ਦੇਤਾ ਉਹਨੂੰ।
ਠੀਕ ਹੈ ਠੀਕ ਹੈ। ਪਹਿਲਾਂ ਅਸੀਂ ਇੱਧਰ ਜਾਣਾ ਸੀ ਮੁੰਡੇ ਲਵੇ।
ਕਹਿੰਦਾ ਉਦੋਂ ਮੈਂ ਆ ਜੂ ਹੈ।
ਪਹਿਲਾਂ ਇਹਨਾਂ ਦੇ ਘਰੇ ਜਾਣਾ ਸੀ, ਫਿਰ ਸਾਡੇ ਇੱਧਰ ਆ ਜਾਣਾ।
ਹਾਂ, ਤੇ ਕਹਿੰਦਾ- ਮੈਂ ਆਖਿਆ ਮੈਂ ਸੱਤ ਵਜੇ ਦਾ ਟਾਈਮ ਕਹਿੰਦਾ ਮੈਂ ਉਦੋਂ ਹਾਂ, ਕਹਿੰਦਾ ਬਾਈਂਦਾ ਨਹੀਂ ਮੈਂ ਠੀਕ।
ਠੀਕ ਹੈ।
ਮੈਂ ਅਜੇ ਲੇਟ ਉੱਠਿਆ, ਮੈਂ ਗਿਆ ਨਹੀਂ।
ਹੋਰੇ ਹੁਣ ਨਾ ਕੇ ਹਟੇ ਨੇ, ਰਾਤ ਬਾਰਾਂ ਵੱਜ ਗਏ ਪੈਂਦਿਆਂ ਨੂੰ, ਲੇਟ ਹੋ ਗਏ।
ਤਿਆਰ ਕਰਦੀ ਤੇ ਉਹ ਕਹਿੰਦੀ ਜੋਤ ਤੇ ਸੋਨੀ ਕਹਿੰਦੀ ਉਹ ਕਹਿੰਦੀ ਚਾਹ ਵੀ ਦਸ ਜੋਤ ਤਾਂ ਹੈ।
ਨਾ ਫਿਰ ਆਪਣੇ ਉੱਠ ਖੜੇ।
ਜੋਤਰੀ ਬੱਸ ਤਾਂ ਲੇਟ ਆਉਂਦੀ ਹੋਊ ਬੇਬੇ ਜੀ।
ਮੈਂ ਤਾਂ ਪਾਵਾਂ।
ਅੱਠ ਵਜੇ ਆਉਂਦੀ ਹੈ।
ਹਾਂ।
ਮਸਾਂ ਤਿਆਰ ਹੁੰਦਾ ਫਿਰ ਨਿਆਣੇ ਤਿਆਰ ਹੋ।
ਯਾਰ ਮੂੰਹ ਮਿੱਠਾ ਕਰ ਸਾਰਿਆਂ ਨੂੰ ਖਵਾ ਦੇ।
ਨਾ ਨਾ, ਤੁਸੀਂ ਬੈਠੋ।
ਵੀ ਪੈਂਪੀ ਤਾਂ ਗਿਆ ਕੋਠੀ ਦੇਖਣ ਆਪਦੀ। ਦੇਖ ਲਓ ਭਾਈ ਕੋਠੀ। ਠੀਕ ਆ ਭੈਣੇ, ਜਾਂਦੇ ਆ ਫਿਰ ਦਿਨੇ ਮਿਲਾਂਗੇ।
ਠੀਕ ਹੈ ਭੈਣੇ, ਆ ਜਿਓ।
ਹੋਰ ਨਾ ਕੰਮ ਕਰਕੇ ਆਵਾਂਗੇ ਦਿਨੇ।
ਧੰਨਵਾਦ ਜੀ ਤੁਹਾਡਾ ਬਹੁਤ
ਬਸ ਧੰਨਵਾਦ ਤਾਂ ਕਿੱਡੀ ਗੱਲ ਆ, ਸਾਡਾ ਕੋਈ ਕੁਛ ਲੱਗਦਾ ਨਹੀਂ ਹੈ ਨਾ।
ਇੰਨਾ
ਚਲੋ ਫਿਰ ਮਿਲਦੇ ਆਪਾਂ ਦਿਨੇ, ਹੁਣ ਬੱਚਿਆਂ ਨੂੰ ਚਾਹ ਚੂ ਦੇਣੀ ਆ। ਲੋ ਜੀ, ਆਪਾਂ ਹੁਣ ਭੈਣ ਕੇ ਜਾਇਆ ਏ, ਭੈਣ ਕੇ ਜਾ ਕੇ ਆ ਕੇ ਝਾੜੂ ਲਾ ਲਿਆ, ਭਾਂਡੇ ਮਾਂਜ ਲਏ, ਲਾ ਲਿਆ, ਭਾਂਡੇ ਮਾਂਜ ਲਏ, ਆਟਾ ਗੁੰਨ ਲਿਆ, ਤਕਰੀਬਨ ਸਾਰੇ ਕੰਮ ਕਰ ਲਏ ਨੇਗੇ। ਤੇ ਅੱਜ ਆਪਣੇ ਹੈਗਾ ਦਿਹਾੜੀ ਆ। ਆ ਹੈਗੀ ਆ ਜੀ ਮੱਖਣੀ, ਆ ਹੈਗਾ ਦੇਸੀ ਘੀ, ਇਹਦੇ ਵਿੱਚ ਹੈਗੀ ਹੈ ਦਹੀਂ, ਨਾਲ ਨੂੰ ਪਰੌਂਠੇ ਮੇਥਿਆਂ ਵਾਲੇ। ਮੇਥਿਆਂ ਦੇ ਵਿੱਚ ਪਿਆਜ਼ ਗ੍ਰਾਈਂਡ ਲਏ, ਕੁੱਟ ਲਏ ਸੀਗੇ, ਹਰੀ ਮਿਰਚ, ਅਦਰਕ, ਸਾਰਾ ਕੁਝ ਕੁੱਟਿਆ ਹੋਇਆਗਾ। ਤੇ ਕੁੱਟ ਸਮਾਰ ਕੇ ਆਟਾ ਗੁੰਨ ਕੇ ਲੂਣ ਮਿਰਚ ਪਾ ਕੇ, ਤਿੰਨ ਤਰ੍ਹਾਂ ਦੀ ਮਿਰਚ ਪਾ ਕੇ, ਹਰੀ ਮਿਰਚ, ਲਾਲ ਮਿਰਚ, ਕਾਲੀ ਮਿਰਚ ਪਾ ਕੇ ਆਪਾਂ ਆਟਾ ਗੁੰਨ ਲਿਆਗਾ। ਜੀਰਾ ਪਾ ਲਿਆ, ਜਵੈਣ ਪਾ ਲਈ। ਪਰੌਂਠੇ ਦੇਖਿਓ, ਤਿੰਨ ਤਰ੍ਹਾਂ ਦਾ ਆਟਾ ਪਾ ਲਿਆ, ਥੋੜਾ ਜਿਹਾ ਬੇਸਣ ਪਾ ਲਿਆ, ਥੋੜਾ ਜਿਹਾ ਮੱਕੀ ਦਾ ਆਟਾ ਪਾ ਲਿਆ, ਬਾਕੀ ਕਣਕ ਦਾ ਆਟਾ ਪਾ ਲਿਆ। ਰੀਝ ਨਾਲ ਬਣਾ ਕੇ ਖਾਵਾਂਗੇ ਆਪਾਂ, ਰੈਸਪੀ ਬਣਾਵਾਂਗੇ ਆਪਾਂ, ਠੀਕ ਹੈ ਜੀ। ਚਲੋ ਜੀ, ਆਪਾਂ ਪਰੌਂਠੇ ਨਹੀਂ ਬਣਾਉਂਦੇ ਵੈਸੇ, ਰੋਟੀਆਂ ਬਣਾਵਾਂਗੇ ਮੇਥੇ ਵਾਲੀਆਂ। ਜੇ ਆਪਾਂ ਇਹਨੂੰ ਮੋੜੀਏ ਫਿਰ ਪਰੌਂਠਾ ਬਣ ਜਾਂਦਾ ਹੈ ਨਾ, ਤੇ ਫਿਰ ਇਸ ਤਰ੍ਹਾਂ ਟਾਈਮ ਬਾਹਰ ਲੱਗੂ, ਕਿਉਂਕਿ ਅੱਜ ਹਨਾ ਕਈ ਜਾਣੇ ਆਪਾਂ ਰੋਟੀ ਖਾਣ ਵਾਲੇ, ਮਤਲਬ ਖੇਤ ਦੋ ਦਿਹਾੜੀ ਹੋਊਗੀ, ਇੱਕ ਤਾਂ ਪੱਕਾ ਹੀ ਹੋਊ, ਸ਼ਾਇਦ ਦੂਜਾ ਵੀ ਨਾ ਆ ਜੇ, ਖੇਤ ਰੋਟੀ ਜਾਊਗੀ ਤੇ ਫਿਰ ਪਰੌਂਠਾ ਤੇ ਬਾਹਰ ਟਾਈਮ ਲੱਗੂ। ਇਹ ਵੀ ਪਰੌਂਠੇ ਬਣ ਜਾਣਗੇ, ਬਸ ਉੱਤੇ ਘਿਓ ਲਾ ਦਾਂਗੇ ਰੋਟੀਆਂ ਵੇਲ ਵੇਲ। ਵਿੱਚ ਸਮਾਨ ਮਟੀਰੀਅਲ ਬਹੁਤ ਪਾਇਆ ਹੋਇਆ ਇਹਦੇ ਵਿੱਚ। ਨਾਲ ਨੂੰ ਮੱਖਣੀ ਹੈ ਜੀ, ਜਿਹਨੂੰ ਮੱਖਣੀ ਦੀ ਲੋੜ ਹੋਊ ਮੱਖਣੀ ਖਾ ਲੂ, ਜਿਹਨੂੰ ਦੇਸੀ ਘੀ ਦੀ ਲੋੜ ਹੋਊ ਦੇਸੀ ਘੀ ਪਾ ਕੇ ਖਾ ਲੂ ਕੌਲੀ 'ਚ। ਦਹੀਂ ਆ ਨਾਲ ਨੂੰ ਹਨਾ, ਤੇ ਬਹੁਤ ਹੀ ਵਧੀਆ ਪਰੌਂਠੇ ਦੇ ਆਪਾਂ ਭਰਮੇ ਭਰਮੇ ਜੀ ਬਣਾਵਾਂਗੇ, ਕਿਉਂਕਿ ਹਨਾ ਜਦੋਂ ਆਪਣਾ ਹੈਲਪਰ ਭਾਈ ਹੁੰਦੇ ਨੇ, ਉਹ ਵਿਚਾਰੇ ਸੰਗ ਜਾਂਦੇ ਨੇ ਹੌਲੀ ਰੋਟੀ ਨਾਲ, ਹਨਾ ਨਾਲ ਢਿੱਡ ਨਹੀਂ ਭਰਦਾ। ਥੋੜੀ ਜਿਹੀ ਭਰਮੀ ਰੋਟੀ ਚਾਹੀਦੀ ਹੁੰਦੀ ਹੈ ਜਦੋਂ ਆਪਣੇ ਕੋਈ ਦਿਹਾੜੀ ਹੋਵੇ ਨਾ, ਤੇ ਫਿਰ ਪਤਲੀਆਂ ਰੋਟੀਆਂ ਦੀ ਗਿਣਤੀ ਵੀ ਹੋਈ ਜਾਂਦੀ ਹੈ ਹਨਾ। ਲਓ ਜੀ, ਆਪਾਂ ਇਸ ਤਰ੍ਹਾਂ ਬਣਾ ਕੇ ਰੋਟੀਆਂ ਭਰ ਲੈਣੇ ਡੱਬਾ। ਨਾਲ ਹੁੰਦੇ ਜਿਹੜੇ ਘਰੇ ਨੇ ਉਹ ਘਰੇ ਖਾ ਲੈਣਗੇ, ਜਿਹੜੇ ਖੇਤ ਜਾਣਗੇ ਖਾਲ ਖੂਲ ਘਾੜਨਗੇ। ਤੁਹਾਨੂੰ ਪਤਾ ਹੀ ਆ ਹੁਣ ਆਪਣੀ ਕਣਕ ਪਾਣੀ ਲਾਉਣ ਵਾਲੀ ਹੋਊਗੀ, ਕਣਕ ਨੂੰ ਪਾਣੀ ਲਾਉਣਗੇ, ਰੇਹ ਸਿੱਟਣਗੇ ਤੇ ਸਪਰੇਅ ਸਪਰੂ ਘਾਟਾ ਘੁੱਟਾਂ ਵਾਲੀ ਜਿਹੜੀ ਹੁਣ ਕਰੋ ਕਰਨਗੇ। ਤਿੰਨ ਚਾਰ ਦਿਨ ਆਪਣੇ ਹੁਣ ਖੇਤ ਕੰਮ ਚੱਲੂਗਾ, ਠੀਕ ਹੈ ਜੀ। ਤੇ ਧੰਨਵਾਦ ਤੁਹਾਡਾ ਤਹਿ ਦਿਲੋਂ ਹਨਾ, ਇੰਨਾ ਸਾਡੇ ਵਿਆਹਾਂ ਵਾਲੇ ਵਲੋਗਾਂ ਨੂੰ ਪਿਆਰ ਦਿੱਤਾ। ਤੇ ਭੈਣਾਂ ਕਮੈਂਟ ਵੀ ਕਰ ਰਹੀਆਂ ਨੇ, ਅਸੀਂ ਵਿਆਹ ਦੇਖ ਦੇਖ ਕੇ ਅੱਕ ਗਏ, ਦੀਦੀ ਤੁਸੀਂ ਘਰ ਵਾਲੇ ਵਲੋਗ ਪਾਓ। ਬਸ ਹੁਣ ਆਪਾਂ ਘਰੇ ਖੜ ਗਏ, ਘਰ ਵਾਲੇ ਵਲੋਗ ਹੀ ਚੱਲਣਗੇ ਹਨਾ। ਮੈਨੂੰ ਵੀ ਘਰ ਵਾਲੇ ਵਲੋਗ ਵਧੀਆ ਲੱਗਦੇ ਨੇ ਹਨਾ। ਤੇ ਜਦੋਂ ਫਿਰ ਆਪਾਂ ਕਿਤੇ ਜਾਂਦੇ ਆ, ਫਿਰ ਆਪਾਂ ਨੂੰ ਟਾਈਮ ਨਹੀਂ ਲੱਗਦਾ ਹੁੰਦਾ ਬਣਾਉਣ ਦਾ ਵਲੋਗ, ਫਿਰ ਆਪਾਂ ਵਿਆਹ 'ਚ ਹੀ ਬਣਾ ਲੈਣੇ ਆ, ਵੀ ਤੁਸੀਂ ਵੀ ਉਡੀਕ ਕਰੋਗੇ ਹਨਾ, ਨੇ ਅਸੀਂ ਵਿਆਹ ਦੇਖਾਂਗੇ ਨੇ ਤੁਸੀਂ ਦੇਖ ਲਿਓ, ਤਾਂ ਕਰਕੇ ਆਪਾਂ ਨੂੰ ਫਿਰ ਵਲੋਗ ਬਣਾਉਣਾ ਪੈਂਦਾ। ਤੇ ਭੈਣਾਂ ਕਮੈਂਟ ਕਰਦੀਆਂ ਨੇ ਨਾਲ ਦੀ ਨਾਲ ਤੁਹਾਡੇ ਨਾਲ ਨਾਲ ਵਿਆਹ, ਜਿੰਨਾ ਵਿਆਹ ਤੁਸੀਂ ਦੇਖਿਆ ਓਨਾ ਦੇਖਿਆ। ਅਸੀਂ ਸਾਰਾ ਵਿਆਹ ਨਹੀਂ ਦੇਖਿਆ ਕਿਉਂਕਿ ਮੱਝਾਂ ਕਰਕੇ ਸਾਨੂੰ ਆਥਣ ਨੂੰ ਮੁੜਨਾ ਪੈਂਦਾ ਸੀ, ਸਵੇਰੇ ਧਾਰਾਂ ਕੱਢ ਕੇ ਜਾਣਾ ਪੈਂਦਾ ਸੀ। ਬੀਬੀ ਤੇ ਜੋਤ ਘਰੇ ਆ ਜਾਂਦੇ ਸੀ, ਰਾਖੀ ਰੱਖ ਲੈਂਦੇ ਸੀ। ਫਿਰ ਹੁਣ ਹਨਾ ਤੇ ਜਦੋਂ ਮੱਝਾਂ ਮਿਲਦੀ ਨਹੀਂ ਸੀ, ਪਾਣੀ ਪਿਆ ਦਿੰਦੇ ਸੀ, ਕੱਖ ਅਸੀਂ ਪਾ ਕੇ ਖੁਰਲੀਆਂ ਭਰ ਜਾਂਦੇ ਸੀ।
ਅੱਖਾਂ ਤੇ ਬੰਨ ਦਿੰਦੇ ਸੀ। ਸਾਡਾ ਆਂਢ ਗੁਆਂਢ ਬਹੁਤ ਵਧੀਆ, ਆਂਢ ਗੁਆਂਢ ਵੀ ਸਹਿਯੋਗ ਦੇ ਦਿੰਦਾ ਹੈ ਨਾ। ਤੇ ਰਿਸ਼ਤੇਦਾਰੀ ਤਾਂ ਬਾਅਦ ਚ ਹੁੰਦੀ ਹੈ, ਪਹਿਲਾਂ ਆਪਾਂ ਨੂੰ ਆਪਣਾ ਆਂਢ ਗੁਆਂਢ ਹੁੰਦਾ। ਚਲੋ ਭੈਣ ਕੇ ਵੀ ਜਾ ਆਏ। ਅੱਜ ਜਿਵੇਂ ਅਸੀਂ ਉੱਠਣ ਨੂੰ ਲੇਟ ਹੋ ਗਏ ਸੀ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਦੀਵਾਨ ਸੀਗੇ ਰਾਤ, ਪਿਛਲਾ ਦੀਵਾਨ ਸੀਗਾ ਤੇ ਤਾਂ ਕਰਕੇ ਅਸੀਂ ਲੇਟ ਹੋ ਸਾਹਮਣੇ ਤਾਂ ਬਾਰਾਂ ਇੱਕ ਵੱਜ ਗਿਆ, ਮੈਨੂੰ ਤਾਂ ਨੀਂਦ ਹੀ ਨਹੀਂ ਆਈ ਪੁੱਤ।
ਰਾਤ ਮੈਂ ਸਾਢੇ ਗਿਆਰਾਂ ਪਈ ਆ।
ਉਹ ਆਉਂਦੇ ਹੋਏ ਗੁਰਦੁਆਰਾ ਸਾਹਿਬ ਚਾਹ ਪੀ ਆਏ, ਉਹਦੇ ਨਾਲ ਚਾਹ ਨਾਲ ਨੀਂਦ ਟਲ ਗਈ। ਅ ਚਾਹ ਨਾਲ ਬਿਸਕੁਟਾਂ ਦਾ ਲੰਗਰ ਸੀਗਾ, ਦਿਨੇ ਨਾਨ ਸੀ, ਮਿਕਸ ਸਬਜ਼ੀ ਸੀ, ਖੀਰ ਸੀ। ਤਿੰਨ ਦਿਨ ਹੋ ਗਏ ਲੰਗਰ ਚੱਲਦੇ ਹੁੰਦੇ, ਰਾਤ ਲੰਗਰ ਚੱਲਦਾ ਸੀਗਾ। ਇਹ ਵੀ ਇੱਕ ਦੇ ਵੱਸ ਨਹੀਂ ਹੁੰਦਾ ਹਨਾ, ਸਾਰੇ ਰਲ ਮਿਲ ਕੇ ਨਗਰ ਕਰਦਾ ਗਾ। ਚਲੋ ਜੀ, ਆਪਾਂ ਰੋਟੀ ਬਣਾ ਲਈਏ ਤੇ ਆਪਾਂ ਫਿਰ ਮਿਲਦੇ ਹਾਂ ਤੁਹਾਨੂੰ। ਆਪਾਂ ਬਲੌਗ ਸ਼ੇਅਰ ਬਾਕੀ ਫੇਰ ਕਰਾਂਗੇ। ਲੋ ਜੀ, ਜਿਹੜਾ ਟਾਈਮ ਸਵਾ ਤਿੰਨ ਹੋ ਗਏ ਨੇ, ਆਪਾਂ ਬਣਾਉਣਾ ਸਬਜ਼ੀ। ਸਬਜ਼ੀ ਬਣਾਵਾਂਗੇ ਆਪਾਂ ਆਲੂ ਬਤਾਊਂ। ਕੱਟੀ ਪਈ ਆ, ਸੁੱਕੀ ਸਬਜ਼ੀ ਬਣੂਗੀ ਆਲੂ ਬਤਾਊਆਂ ਦੀ। ਤੇ ਇੱਧਰ ਲਸਣ ਵਗੈਰਾ, ਅਦਰਕ ਵਗੈਰਾ ਭੁੱਜ ਰਿਹਾ ਹੈਗਾ, ਪਿਆਜ਼। ਆਪਾਂ ਪਾਵਾਂਗੇ ਇਹਦੇ ਵਿੱਚ ਸਵਾਦ ਅਨੁਸਾਰ ਲੂਣ ਮਿਰਚ। ਕਿਉਂਕਿ ਹਲਦੀ ਕੱਚੀ ਜਿਹੀ ਨਹੀਂ ਰਹਿਣੀ ਹੈ ਨਾ। ਆਲੂ ਮੈਂ ਬਰੀਕ ਹੀ ਕੱਟੇ ਨੇਗੇ, ਪਾਣੀ 'ਚ ਪਾਏ ਪਏ ਸੀਗੇ ਉਦੋਂ ਦੇ। ਪਾਣੀ ਇਹ 'ਚ ਨਹੀਂ ਪਾਉਂਦੇ ਕਿਉਂਕਿ ਸੁੱਕੀ ਸਬਜ਼ੀ ਬਣੂਗੀ। ਆਲੂਆਂ ਦੇ ਫਾੜੀਆਂ ਮੈਂ ਬਰੀਕ ਹੀ ਕੱਟੀਆਂ ਨੇਗੀਆਂ ਕਿਉਂਕਿ ਪੱਕ ਜਾਣਗੀਆਂ ਹਨਾ ਇਹ ਸਬਜ਼ੀ 'ਚ। ਅੱਜ ਕਈ ਦਿਨਾਂ ਬਾਅਦ ਸਬਜ਼ੀ ਬਣੀ ਹੈ ਘਰੇ। ਪਹਿਲਾਂ ਸਾਗ ਧਰ ਲਿਆ ਸੀ ਕਿਉਂਕਿ ਵੇਲੇ ਕੁ ਵੇਲੇ ਆਉਂਦੇ ਸੀ ਵਿਆਹ ਚੋਂ। ਸਾਗ ਗਰਮ ਕਰਕੇ ਦੋ ਰੋਟੀਆਂ ਲਾ ਲਾਂਗੇ ਜੇ ਲੋੜ ਹੁੰਦੀ ਸੀ।
ਆਪਾਂ ਇੱਧਰੋਂ ਗੈਸ ਘੱਟ ਕਰ ਦਨੇ ਕਿਉਂਕਿ ਹਲਕੀ ਹਲਕੀ ਅੱਗ ਤੇ ਹਨਾ ਵਧੀਆ ਬਣ ਜੂਗੀ ਹੌਲੀ ਹੌਲੀ। ਜੇ ਆਪਾਂ ਇਹਦਾ ਤਾਜ਼ਾ ਜ਼ਿਆਦਾ ਗੈਸ ਕੀਤਾ ਤਾਂ ਨਾ ਇਹਦੇ ਘੁਲ ਜੇ ਜਾਣਗੀਆਂ ਫਾੜੀਆਂ। ਇਹ ਤਾਂ ਖੜੀਆਂ ਖੜੀਆਂ ਜਿਹੀਆਂ ਫਾੜੀਆਂ ਵਧੀਆ ਲੱਗ ਜਾਂਦੀਆਂ ਨੇ। ਮੈਂ ਨਾਲ ਹੁੰਦੇ ਕੱਟ ਕੱਟ ਪਾਣੀ ਦੇ ਵਿੱਚ ਧਰੀ ਗਈ ਬੈਂਗਣੀ, ਕਿਉਂਕਿ ਇਹ ਨਹੀਂ ਕਾਲੀ ਹੋ ਜਾਂਦੀ ਹੈ ਜੇ ਬਿਨ ਪਾਣੀ ਤੋਂ ਰੱਖੇ ਕੱਟ ਕੇ ਸਬਜ਼ੀ ਆਲੂ ਬੈਂਗਣੀ ਦੀ। ਲੋ ਜੀ, ਆਪਾਂ ਕੇਰਾ ਕੜਛੀ ਫੇਰਤੀ ਕੁਛ ਇਹ ਨਾ ਹੁਣ ਭਾਫ ਨਾਲ ਢੱਕ ਕੇ ਇਹਦੀ ਭਾਫ ਢੱਕ ਕੇ ਚੰਗੀ ਤਰ੍ਹਾਂ ਕੜਛੀ ਫੇਰ ਫਿਰ ਜੂਗੀ। ਆਹ ਤਾਂ ਕੱਟ ਕੇ ਧਨੀਆ ਧਰਿਆ ਹੋਇਆ, ਇਹਨੂੰ ਧੋ ਕੇ ਜਦੋਂ ਸਬਜ਼ੀ ਬਣ ਗਈ ਫੇਰ ਪਾਵਾਂਗੇ। ਤੇ ਖੇਤ ਅੱਜ ਖਾਲ ਖੂਲ ਘੜ ਦੇਣਗੇ ਸਰਦਾਰ ਜੀ ਆ, ਇੱਕ ਹੈਲਪਰ ਵੀਰ ਆ ਹਨਾ। ਸਵੇਰ ਦੇ ਖੇਤ ਨੇ, ਦੋ ਵਾਰੀ ਚਾਹ ਆ ਗਈ ਤੇ ਆਪਾਂ ਧੋ ਦਾਨੇ ਭਾਂਡੇ ਭੁੰਡੇ ਜੇ। ਸਾਰੇ ਧੋਣ ਵਾਲੀ ਨੇ ਮਾੜੀ ਜੀ ਹਨਾ। ਹਾਂਜੀ, ਇਹ 'ਚ ਨਾ ਗਰਮ ਜੱਗ 'ਚ ਚਾਹ ਮੈਂ ਇਸ ਕਰਕੇ ਪਾ ਦਿੱਤੀ ਸੀ ਕਿਉਂਕਿ ਹੁਣ ਠੰਡਾ ਮੌਸਮ ਹੋਣ ਕਰਕੇ ਚਾਹ ਠੰਡੀ ਹੋ ਜਾਂਦੀ ਹੈ ਜੀ। ਚਾਰ ਵਾਲੀ ਡੱਬੀ ਤੇ ਮਠਿਆਈ ਜੀ ਪਾਈ ਸੀ ਖੇਤ ਖਾਣ ਲਈ। ਰੋਟੀਆਂ ਮੇਥਾ ਵਾਲੀਆਂ ਬਣਾਈਆਂ ਸਵੇਰੇ, ਬਹੁਤ ਹੀ ਵਧੀਆ ਖਾਧੀਆਂ ਸਭ ਨੇ। ਨਵੀਂ ਵੀ ਖਾ ਗਈ ਰਲੀ ਲਈ, ਉਹ ਆਈਆਂ ਸੀ ਮਾਂ ਤੋਂ। ਇੱਕ ਇੱਕ ਤਿੰਨ ਚਾਰ ਰੋਟੀਆਂ ਬਚ ਗਈਆਂ ਹਜੇ ਤਾਂ। ਦੇਸੀ ਘਿਓ ਲਾ ਕੇ ਲਾਈਆਂ ਸੀ। ਹੁਣ ਆਪਾਂ ਸੁੱਕਣਾ ਪਾ ਦੇਣੇ ਆਗੇ ਕਿਉਂਕਿ ਸਵੇਰੇ ਹੀ ਧੋਤਾ ਸੀ ਜੀ। ਆਪਾਂ ਕਰ ਦੇਣੇ। ਤੇ ਤਾਂ ਮੈਕਰੋ ਦਾ ਕਵਰ ਜਿਹਾ ਧੋਣ ਵਾਲਾ ਤੇ ਉਤਲਾ ਉਹ ਧੋਤਾ ਗਾ ਅੱਜ। ਕਈ ਦਿਨਾਂ ਪਹਿਲਾਂ ਤਾਂ ਚਾਰ ਪੰਜ ਦਿਨ ਵਿਆਹ 'ਚ ਲੱਗ ਗਏ, ਫਿਰ ਤਿੰਨ ਦਿਨ ਦੀਵਾਨ ਸੀ, ਦੀਵਾਨਾਂ 'ਚ ਚੰਗੀ ਤਰ੍ਹਾਂ ਕੱਪੜਾ ਕੁੱਪੜਾ ਮਾਰਨ ਵਾਲਾ ਹੋਇਆ ਪਿਆ ਗੇਟਾਂ ਗੂਟਾਂ ਤੇ, ਕੱਲ੍ਹ ਨੂੰ ਮਾਰਾਂਗੇ ਭਾਫ ਨਾਲ ਨਾ ਢਲ ਗਈ ਨਾ, ਹੁਣ ਚੰਗੀ ਤਰ੍ਹਾਂ ਕੜਛੀ ਫਿਰ ਜੂਗੀ, ਹੌਲੀ ਹੌਲੀ ਪੱਕ ਜੂਗੀ ਆਪਣੀ ਸਬਜ਼ੀ।
ਚਲੋ ਆਪਾਂ ਫੇਰ ਮਿਲਦੇ ਹਾਂ, ਬਣ ਜਾਣ ਦੋ ਸਬਜ਼ੀ ਹੈਗੀ ਤੇ ਆਪਾਂ ਕਰ ਦਿਆਂਗੇ ਜੀ ਵੀਡੀਓ ਐਂਡ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਹਫਤਾ ਹੋ ਗਿਆ ਭੱਜ ਦੌੜ ਬਹੁਤ ਰਹੀ ਹੈ ਨਾ, ਰੈਸਟ ਨਹੀਂ ਹੋਈ ਚੰਗੀ ਤਰ੍ਹਾਂ। ਰਾਤ ਨੂੰ ਦੀਵਾਨ, ਦਿਨੇ ਵਿਆਹ, ਇੱਧਰ ਜਾਣਾ ਉੱਧਰ ਜਾਣਾ, ਕੰਮ, ਤੇ ਚੰਗੀ ਤਰ੍ਹਾਂ ਨੀਂਦ ਵੀ ਨਹੀਂ ਪੂਰੀ ਹੋਈ। ਅੱਜ ਥੱਕਿਆ ਥੱਕਿਆ ਸਰੀਰ ਜਿਹਾ, ਕਹਿੰਦੇ ਹੁੰਦੇ ਨੇ ਵਿਆਹ ਤੋਂ ਬਾਅਦ ਜੋ ਵੀ ਕੋਈ ਪਿੰਡ ਗਲੀ 'ਚ ਪ੍ਰੋਗਰਾਮ ਹੁੰਦਾ ਜਾਂ ਵਿਆਹ 'ਚ ਹੁੰਦਾ ਰਿਸ਼ਤੇਦਾਰੀ ਦਾ, ਥਕਾਵਟ ਕੇਰਾਂ ਆਉਂਦੀ ਆਉਂਦੀ ਹੈ ਤੇ ਸਰੀਰ ਥਕਾਵਟ ਥੱਕਿਆ ਥੱਕਿਆ ਹੀ ਹੈਗਾ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।